ਅਮਰੀਕਾ ਵੱਲੋਂ ਡਿਪੋਰਟ ਕੀਤੇ ਵਿਅਕਤੀ ਦੀ ਸ਼ਿਕਾਇਤ ਤੇ ਪੁਲਿਸ ਨੇ ਪਹਿਲੇ ਏਜੰਟ ਨੂੰ ਗ੍ਰਿਫਤਾਰ ਕਰ ਲਿਆ ਹੈ। ਹਾਲਾਂਕਿ ਪਰਚੇ ਤਾਂ ਕਈਆਂ ਦੇ ਖਿਲਾਫ ਪਿਛਲੇ ਦਿਨੀ ਦਰਜ ਕੀਤੇ ਗਏ, ਪਰ ਗ੍ਰਿਫਤਾਰੀ ਦੀ ਖਬਰ ਨਹੀਂ ਮਿਲੀ ਸੀ ਤੇ ਹੁਣ ਇੱਕ ਏਜੰਟ ਨੂੰ ਪੁਲਿਸ ਨੇ ਪਟਿਆਲੇ ਤੋਂ ਗ੍ਰਿਫਤਾਰ ਕੀਤਾ ਹੈ। ਅਮਰੀਕਾ ਵੱਲੋਂ ਪਿਛਲੇ ਬੁੱਧਵਾਰ ਭੇਜੇ ਗਏ 104 ਭਾਰਤੀਆਂ ਵਿੱਚ ਪੰਜਾਬ ਦੇ 30 ਜਣੇ ਸ਼ਾਮਲ ਸਨ, ਜਿਨ੍ਹਾਂ ਵਿੱਚੋਂ 4 ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਹਨ। ਇਹਨਾਂ ਦੇ ਵਿੱਚੋਂ ਹੀ ਇੱਕ ਗੁਰਵਿੰਦਰ ਸਿੰਘ ਦੀ ਸ਼ਿਕਾਇਤ ਤੇ ਪਟਿਆਲਾ ਦੇ ਐਨਆਰਆਈ ਥਾਣੇ ਦੇ ਐਸਐਚਓ ਇੰਸਪੈਕਟਰ ਅਭੈ ਸਿੰਘ ਚੌਹਾਨ ਦੀ ਅਗਵਾਈ ਹੇਠਲੀ ਟੀਮ ਨੇ ਏਜੰਟ ਅਨਿਲ ਬੱਤਰਾ ਨੂੰ ਗ੍ਰਿਫਤਾਰ ਕੀਤਾ ਹੈ। ਕੱਲ੍ਹ ਹੀ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ ਤੇ ਬੱਤਰਾ ਤੋਂ ਪੁੱਛ ਪੜਤਾਲ ਕਰਕੇ ਹੋਰ ਮਾਮਲਿਆਂ ਦੀ ਤਹਿ ਤੱਕ ਪੁਲਿਸ ਪਹੁੰਚਣ ਦਾ ਯਤਨ ਕਰੇਗੀ। ਐਨਆਰਆਈ ਵਿੰਗ ਪਟਿਆਲਾ ਦੇ ਐਸਪੀ ਗੁਰਬੰਸ ਸਿੰਘ ਬੈਂਸ ਦੇ ਦੱਸਣ ਮੁਤਾਬਿਕ ਗ੍ਰਿਫਤਾਰ ਏਜੰਟ ਅਨਿਲ ਬੱਤਰਾ ਹਰਿਆਣਾ ਦੇ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ, ਪਰ ਉਹ ਪਟਿਆਲਾ ਵਿੱਚ ਆਪਣੇ ਸਹੁਰੇ ਘਰ ਆਇਆ ਹੋਇਆ ਸੀ। ਉੱਥੇ ਉਸ ਨੂੰ ਪੁਲਿਸ ਨੇ ਫੜ ਲਿਆ। ਉਹਦੇ ਖਿਲਾਫ 406, 420, 370, 120 ਬੀ ਭਾਰਤੀ ਦੰਡ ਸੰਹਿਤਾ ਤੇ 24 ਇਮੀਗ੍ਰੇਸ਼ਨ ਐਕਟ 1983 ਤਹਿਤ ਕੇਸ ਦਰਜ ਕੀਤਾ ਗਿਆ। ਉਸ ਦਾ ਬੈਂਕ ਖਾਤਾ ਫਰੀਜ਼ ਕਰ ਦਿੱਤਾ ਗਿਆ, ਜਿਹਦੇ ਵਿੱਚ 63 ਲੱਖ ਤੋਂ ਵੱਧ ਰੁਪਈਏ ਜਮ੍ਹਾਂ ਹਨ। ਪੁਲਿਸ ਨੇ ਦੱਸਿਆ ਕਿ ਸ਼ਿਕਾਇਤਕਰਤਾ ਗੁਰਵਿੰਦਰ ਸਿੰਘ ਦੀ ਉਮਰ 44 ਸਾਲ ਹੈ, 12ਵੀਂ ਪਾਸ ਹੈ। ਉਹਦਾ ਮੱਝਾਂ ਤੇ ਗਊਆਂ ਦਾ ਕਾਰੋਬਾਰ ਸੀ ਤੇ ਪਤਨੀ ਤੇ ਦੋ ਬੱਚਿਆਂ ਨਾਲ ਮਿਲ ਕੇ ਉਹ ਚੋਖਾ ਦੁੱਧ ਵੇਚਦਾ ਸੀ, ਪਰ ਵਿਦੇਸ਼ ਜਾਣ ਦੇ ਚੱਕਰ ਵਿੱਚ ਏਜੰਟ ਦੇ ਪਿੱਛੇ ਲੱਗ ਕੇ ਉਸਨੇ ਆਪਣੀ 3 ਵਿੱਘੇ ਜ਼ਮੀਨ 18 ਲੱਖ ਵਿੱਚ ਵੇਚੀ, ਘਰ ਤੇ ਕਰਜ਼ਾ ਲਿਆ ਤੇ ਰਿਸ਼ਤੇਦਾਰਾਂ ਤੋਂ ਉਧਾਰ ਫੜ ਕੇ ਏਜੰਟ ਨੂੰ 45 ਲੱਖ ਰੁਪਈਏ ਦੇ ਦਿੱਤੇ।